ਸਾਹਮਣੇ ਆਇਆ ਇੱਕ ਦਿਲ ਕੰਬਾਊ ਮਾਮਲਾ। ਪੁੱਤ ਨੇ ਆਪਣੇ ਹੀ ਪਿਓ ਦੇ ਉੱਪਰ ਪਾਇਆ ਮਿੱਟੀ ਦਾ ਤੇਲ, ਲਗਾ ਦਿੱਤੀ ਅੱਗ ਤੇ ਪਿਓ ਦੀ ਹੋ ਗਈ ਹੈ ਮੌਤ। ਪਰ ਵਜ੍ਹਾ ਜਾਣ ਕੇ ਤੁਸੀਂ ਹੋ ਜਾਓਗੇ ਹੈਰਾਨ। ਜੀ ਹਾਂ, ਇਹ ਮਾਮਲਾ ਹਰਿਆਣਾ ਦੇ ਫਰੀਦਾਬਾਦ ਦੇ ਅਜੇ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਪੁੱਤ ਨੇ ਆਪਣੇ ਹੀ ਪਿਓ ਦੇ ਉੱਪਰ ਮਿੱਟੀ ਦਾ ਤੇਲ ਪਾ ਕੇ ਉਸ ਨੂੰ ਅੱਗ ਲਗਾ ਦਿੱਤੀ, ਜਿਸ ਦੇ ਨਾਲ ਉਸ ਦਾ ਪਿਓ ਜਿੰਦਾ ਹੀ ਸੜ ਗਿਆ ਤੇ ਉਸ ਦੀ ਮੌਤ ਹੋ ਗਈ ਹੈ। ਦਰਅਸਲ ਇਸ ਪਿਓ ਨੇ ਆਪਣੇ ਪੁੱਤ ਨੂੰ ਇੱਕ ਗੱਲ ਦੇ ਲਈ ਡਾਂਟਿਆ ਸੀ, ਜਿਸ ਤੋਂ ਬਾਅਦ ਇਹ ਬੇਟਾ ਜਿਹੜਾ ਕਿ ਗੁੱਸੇ ਹੋ ਗਿਆ ਤੇ ਗੁੱਸੇ ਦੇ ਵਿੱਚ ਆ ਕੇ ਉਸਨੇ ਆਪਣੇ ਪਿਤਾ ਦੇ ਉੱਪਰ ਮਿੱਟੀ ਦਾ ਤੇਲ ਪਾ ਕੇ ਉਸ ਨੂੰ ਅੱਗ ਲਗਾ ਦਿੱਤੀ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇਹ ਬਾਪ ਆਪਣੇ ਨਾਬਾਲਿਗ ਬੇਟੇ ਦੀ ਚੋਰੀ ਕਰਨ ਦੀ ਆਦਤ ਤੋਂ ਪਰੇਸ਼ਾਨ ਸੀ ਤੇ ਨਾਲ ਹੀ ਪੜ੍ਹਾਈ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਕਮਜ਼ੋਰ ਸੀ। ਦੱਸ ਦਈਏ ਕਿ ਇਸ ਨਾਬਾਲਿਗ ਬੇਟੇ ਨੇ ਆਪਣੇ ਘਰੋਂ ਕਈ ਵਾਰ ਪੈਸੇ ਚੋਰੀ ਕੀਤੇ ਸਨ, ਜਿਸ ਕਰਕੇ ਇਸ ਦਾ ਪਿਤਾ ਇਸ ਨੂੰ ਰੋਕਦਾ ਸੀ ਤੇ ਨਾਲ ਹੀ ਇਹ ਗੱਲ ਆਖਦਾ ਸੀ ਕਿ ਉਹ ਪੜ੍ਹਾਈ ਦੇ ਵੱਲ ਧਿਆਨ ਦੇਵੇ, ਕਿਉਂਕਿ ਪੜ੍ਹਾਈ ਦੇ ਨਾਲ ਹੀ ਉਸ ਦਾ ਭਵਿੱਖ ਸੁਧਰਨਾ ਹੈ। ਪਰੰਤੂ ਇਸ ਬੱਚੇ ਨੇ ਸਮਝਣ ਦੀ ਬਜਾਏ ਆਪਣੇ ਹੀ ਪਿਤਾ ਦੇ ਉੱਪਰ ਮਿੱਟੀ ਦਾ ਤੇਲ ਪਾ ਦਿੱਤਾ, ਉਸ ਨੂੰ ਅੱਗ ਲਗਾ ਦਿੱਤੀ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇਹ ਵਿਅਕਤੀ ਜਿਸ ਦਾ ਨਾਮ ਮੁਹੰਮਦ ਅਲੀਮ ਦੱਸਿਆ ਜਾ ਰਿਹਾ ਹੈ, ਜਿਸ ਦੇ ਪੰਜ ਬੱਚੇ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਬੱਚੇ ਵਿਆਹੇ ਹੋਏ ਨੇ ਤੇ ਇਹੀ ਜਿਹੜਾ ਬੇਟਾ ਹੈ ਉਹ ਅਜੇ ਕੁਆਰਾ ਹੈ, ਜਿਸ ਦੀ ਉਮਰ ਚੌਦਾਂ ਸਾਲ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਮੁਹੰਮਦ ਅਲੀਮ ਦੀ ਪਤਨੀ ਦਾ ਪਹਿਲਾਂ ਹੀ ਦੇਹਾਂਤ ਹੋ ਚੁੱਕਾ ਹੈ, ਉਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਹੁਣ ਮੁਹੰਮਦ ਅਲੀਮ ਚਾਹੁੰਦਾ ਸੀ ਕਿ ਉਸ ਦਾ ਜਿਹੜਾ ਛੋਟਾ ਬੇਟਾ ਹੈ, ਜਿਹੜਾ ਨਾਬਾਲਿਗ ਹੈ, ਜਿਸ ਦੀ ਉਮਰ ਚੌਦਾਂ ਸਾਲ ਹੈ, ਕਿ ਉਹ ਪੜ੍ਹਾਈ ਵਧੀਆ ਤਰੀਕੇ ਦੇ ਨਾਲ ਕਰੇ ਤਾਂ ਕਿ ਉਸ ਦਾ ਕੋਈ ਚੰਗਾ ਕੰਮਕਾਜ ਹੋ ਸਕੇ ਤੇ ਉਸ ਦਾ ਭਵਿੱਖ ਜਿਹੜਾ ਉਜਲਾ ਹੋ ਸਕੇ। ਪਰੰਤੂ ਇਹ ਨਾਬਾਲਿਗ ਬੱਚਾ ਆਪਣੇ ਬਾਪ ਦੀ ਗੱਲ ਨੂੰ ਨਹੀਂ ਸਮਝਿਆ, ਉਲਟਾ ਗੁੱਸੇ ਦੇ ਵਿੱਚ ਆ ਕੇ ਉਸਨੇ ਆਪਣੇ ਪਿਤਾ ਦੇ ਉੱਪਰ ਮਿੱਟੀ ਦਾ ਤੇਲ ਪਾ ਕੇ ਉਸ ਨੂੰ ਅੱਗ ਲਗਾ ਦਿੱਤੀ, ਜਿਸ ਦੇ ਨਾਲ ਮੁਹੰਮਦ ਅਲੀਮ ਬੁਰੀ ਤਰ੍ਹਾਂ ਦੇ ਨਾਲ ਝੁਲਸ ਗਿਆ ਤੇ ਉਸ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਹੈ। ਪੁਲਿਸ ਨੇ ਮ੍ਰਿਤਕ ਦੀ ਦੇਹ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਨਾਲ ਹੀ ਪੋਸਟਮਾਰਟਮ ਕਰਨ ਦੇ ਲਈ ਵੀ ਭੇਜ ਦਿੱਤਾ ਹੈ ਤੇ ਇਹ ਨਾਬਾਲਿਗ ਬੱਚਾ ਘਰੋਂ ਫਰਾਰ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਪੁਲਿਸ ਇਸ ਦੀ ਭਾਲ ਕਰ ਰਹੀ ਹੈ। ਇੱਥੇ ਕਾਬਿਲੇ ਗੌਰ ਹੈ ਕਿ ਇੱਕ ਬਾਪ ਤਾਂ ਆਪਣਾ ਫਰਜ਼ ਸਮਝਦਾ ਹੈ ਕਿ ਜਦੋਂ ਉਹਨਾਂ ਦਾ ਬੱਚਾ ਕੋਈ ਗਲਤ ਜਿਹੜੀ ਆਦਤ ਹੈ ਧਾਰਨ ਕਰ ਲੈਂਦਾ ਤੇ ਉਸ ਨੂੰ ਰੋਕੇ। ਇਸ ਬਾਪ ਨੇ ਵੀ ਇਵੇਂ ਹੀ ਕੀਤਾ, ਕਿਉਂਕਿ ਉਸ ਦੇ ਬੇਟੇ ਨੂੰ ਜਿਹੜੀ ਕਿ ਪੈਸੇ ਚੋਰੀ ਕਰਨ ਦੀ ਬੁਰੀ ਆਦਤ ਪੈ ਗਈ ਸੀ, ਉਸ ਨੂੰ ਰੋਕਣਾ ਚਾਹਿਆ ਤੇ ਨਾਲ ਹੀ ਇਹ ਗੱਲ ਆਖੀ ਕਿ ਉਹ ਪੜ੍ਹਾਈ ਦੇ ਵੱਲ ਧਿਆਨ ਦੇਵੇ।
ਪਰੰਤੂ ਇਸ ਬੱਚੇ ਨੇ ਆਪਣੇ ਪਿਤਾ ਦੀ ਗੱਲ ਨਹੀਂ ਸਮਝੀ, ਉਲਟਾ ਉਸ ਦੇ ਉੱਪਰ ਇਹ ਵਾਰ ਕੀਤਾ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਪਿਤਾ ਦੇ ਉੱਪਰ ਮਿੱਟੀ ਦਾ ਤੇਲ ਪਾਇਆ, ਉਸ ਨੂੰ ਅੱਗ ਲਗਾ ਦਿੱਤੀ। ਪਿਤਾ ਅੱਗ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਝੁਲਸ ਗਿਆ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਪਿਤਾ ਨੇ ਤਾਂ ਆਪਣਾ ਅ, ਪਿਤਾ ਹੋਣ ਦਾ, ਬਾਪ ਹੋਣ ਦਾ ਫਰਜ਼ ਅਦਾ ਕੀਤਾ, ਪਰ ਬੇਟੇ ਨੇ ਬੇਟਾ ਅ, ਬਣਨ ਦਾ ਫਰਜ਼ ਅਦਾ ਨਹੀਂ ਕੀਤਾ, ਬਲਕਿ ਉਹ ਕਲਯੁਗੀ ਪੁੱਤ ਬਣ ਗਿਆ। ਉਸਨੇ ਆਪਣੇ ਪਿਤਾ ਦੀ ਸਲਾਹ ਨੂੰ ਨਾ ਮੰਨਦੇ ਹੋਏ ਪਿਤਾ ਨੂੰ ਹੀ ਅੱਗ ਲਗਾ ਦਿੱਤੀ ਹੈ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਮਾਮਲਾ ਪੁਲਿਸ ਤੱਕ ਪਹੁੰਚ ਗਿਆ ਤੇ ਪੁਲਿਸ ਇਸ ਨਾਬਾਲਿਗ ਬੱਚੇ ਦੀ ਭਾਲ ਕਰ ਰਹੀ ਹੈ ਤੇ ਅਗਲੇਰੀ ਕਾਰਵਾਈ ਵੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।